ਅਸੀਂ ਗੁਰਦੁਆਰਾ ਅਟਕ ਸਾਹਿਬ ਪਹੁੰਚ ਚੁੱਕੇ ਹਾਂ ਜੀ। ਹੁਣ ਤੁਹਾਨੂੰ ਇਹ ਦਰਸ਼ਨ ਕਰਨ ਦੇ ਅੰਦਰ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਸ੍ਰੀ ਅਟਕ ਸਾਹਿਬ ਦਾ ਘਰ ਸੀ, ਜਿੱਥੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਇੱਕ ਰਾਤ ਪੈਰ ਠਹਿਰਾ ਕੀਤਾ, ਅੱਠ ਪੋਹ ਦੀ ਰਾਤ। ਇਹ ਇੱਥੇ ਇੱਥੇ ਉਹੀ ਪਲੰਗ ਪਿਆ ਜਿਸ ਦੇ ਉੱਤੇ ਸਾਹਿਬਜ਼ਾਦੇ ਨੇ ਰਾ- ਰਾਤ ਕੱਟੀ। ਅਸੀਂ ਪਹੁੰਚ ਚੁੱਕੇ ਹਾਂ ਜੀ ਸ੍ਰੀ ਅਟਕ ਸਾਹਿਬ। ਉਰੇ ਇਤਿਹਾਸ ਲਿਖਿਆ ਹੋਇਆ ਜੀ। ਇੱਥੇ ਲਿਖਿਆ ਹੋਇਆ ਸਨ ਸਤਾਰਾਂ ਸੌ ਚਾਰ ਈਸਵੀ ਨੂੰ ਕਦੇ ਅਨੰਦਪੁਰ ਅਨੰਦਪੁਰ ਸਾਹਿਬ ਜਦੋਂ ਦਸਮ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨੇ ਉਹਨਾਂ ਉਹਨਾਂ ਦੇ ਪਰਿਵਾਰ ਦੇ ਸਿੰਘਾਂ ਤੋਂ ਧੋਖੇ ਨਾਲ ਖਾਲੀ ਕਰਵਾਇਆ ਗਿਆ, ਤਾਂ ਉਹ ਉਸ ਵੇਲੇ ਬਹੁਤ ਘਮਸਾਨ ਘਮਸਾਨ ਦਾ ਯੁੱਧ ਮੁਗਲਾਂ ਨਾਲ ਹੋਇਆ। ਆਖਿਰਕਾਰ ਦਸਮ ਗੁਰੂ ਦਸਮ ਪਿਤਾ ਗੁਰੂ ਗੋ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਦਾ ਸਾਰਾ ਪਰਿਵਾਰ ਸਰਸਾ ਸਰਸਾ ਨਦੀ 'ਤੇ ਖਿੰਡ ਗਿਆ। ਵੱਡੇ ਸਾਹਿਬਜ਼ਾਦੇ ਸਰਸਾ ਨਦੀ 'ਤੇ ਸਰਸਾ ਨਦੀ ਦੇ ਕੰਢੇ 'ਤੇ ਆ ਕੇ ਵਿਛ- ਵਿਛੜ ਗਏ ਅਤੇ ਉਸ ਤੋਂ ਬਾਅਦ ਉਹਨਾਂ ਨੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਰਾਤ ਬਿਤਾਈ ਅਤੇ ਉਸ ਤੋਂ ਬਾਅਦ ਅੱਠ ਪੋਹ ਦੀ ਰਾਤ ਉਹਨਾਂ ਨੇ ਇੱਥੇ ਬਿਤਾਈ, ਗੁ- ਗੁਰਦੁਆਰਾ ਅਟਕ ਸਾਹਿਬ।
ਮੇਰੇ ਭਾਣੇ।
ਤੁਹਾਡੀ ਤੁਹਾਡੀ ਸਕਰੀਨ ਦੇ ਉੱਤੇ ਇੱਕ ਫੋਟੋ ਆ ਰਹੀ ਹੈ। ਉਹ ਉਹ ਪਲੰਘ ਦੇ ਉੱਤੇ ਸਾਹਿਬਜ਼ਾਦਿਆਂ ਨੇ ਆਪਣੀ ਰਾਤ ਬਿਤਾਈ ਸੀ ਗੰਗੂ ਦੇ ਘਰਾਂ। ਆਪ ਆਪ ਦੇਖ ਸਕਦੇ ਹੋ ਸਾਹਮਣੇ ਗੁਰਦੁਆਰਾ ਅਟਕ ਸਾਹਿਬ ਗੰਗੂ ਦਾ ਘਰ ਹੈ। ਇੱਥੇ ਸਾਹਿਬਜ਼ਾਦਿਆਂ ਨੇ ਅੱਠ ਪੋਹ ਦੀ ਰਾਤ ਬਿਤਾਈ। ਇੱਥੇ ਉਹੀ ਪਲੰਘ ਸੀ, ਪਲੰਘ ਹੈ ਜਿਸ ਉੱਤੇ ਉਹਨਾਂ ਨੇ ਰਾਤ ਬਿਤਾਈ। ਫੋਟੋ ਸਾਡੀ ਸਕਰੀਨ ਦੇ ਉੱਤੇ ਆ ਰਹੀ ਹੈ। ਗੰਗੂ ਬਈ ਬੇਈਮਾਨ ਹੋ ਗਏ ਸੀ। ਉਸ ਤੋਂ ਬਾਅਦ ਫਿਰ ਜਾਨੀ ਖਾਂ ਅਤੇ ਮਾਨੀ ਖਾਂ ਨੇ ਉਹ ਉਸਨੇ ਉਸਨੇ ਮਾਤਾ ਜੀ ਦੇ ਸਾਹਿਬਜ਼ਾਦਿਆਂ ਦੇ ਪੈਸੇ ਚੋਰੀ ਕਰ ਲਏ ਸੀ। ਫਿਰ ਉਸ ਤੋਂ ਬਾਅਦ ਉਹਨੇ ਲੁਕੋ ਤੇ ਫਿਰ ਉਸ ਤੋਂ ਬਾਅਦ ਗੁਰਦੁਆਰਾ ਗੁਪਤ ਗੁਪਤ ਸਾਹਿਬ ਗੁਪਤਸਰ ਸਾਹਿਬ ਹੈ ਉੱਥੇ ਉੱਥੇ ਉਹ ਉਹਨੇ ਪੈਸੇ ਦੱਬੇ ਅਤੇ ਉਸ ਤੋਂ ਬਾਅਦ ਉਸਨੂੰ ਮਿਲੇ ਨਹੀਂ। ਅਤੇ ਫਿਰ ਸਾਹਿਬਜ਼ਾਦੇ ਨੇ ਇਸ ਤੋਂ ਬਾਅਦ ਸਾਹਿਬਜ਼ਾਦੇ ਨੇ ਇਸ ਤੋਂ ਬਾਅਦ ਅਗਲੀ ਰਾਤ ਮੋਰਿੰਡੇ ਕੋਟ ਕੋਤਵਾਲੀ ਵਿੱਚ ਕੱਟੀ।
ਆਪ ਸਾਰੀਆਂ ਸੰਗਤਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।